ਪੰਜਾਬ ਦੇ ਬਹੁਤੇ ਲੋਕ ਇਹ ਨਹੀਂ ਜਾਣਦੇ ਹੋਣਗੇ ਕਿ ਪੰਜਾਬ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਕਿਹੜਾ ਹੈ ਅਤੇ ਭਾਰਤ ਪਾਕਿਸਤਾਨ ਵੰਡ ਤੋਂ ਪਹਿਲਾਂ ਇਸ ਰੇਲਵੇ ਸਟੇਸ਼ਨ ਤੇ ਹੁੰਦੀਆਂ ਸਨ ਇੰਨੀਆਂ ਰੌਣਕਾਂ ਕਿ ਦੂਰ ਦੂਰ ਤੋਂ ਲੋਕ ਇੱਥੇ ਰੌਣਕਾਂ ਦੇਖਣ ਆਇਆ ਕਰਦੇ ਸਨ ਇਹ ਰੇਲਵੇ ਸਟੇਸ਼ਨ ਹੈ ਡੇਰਾ ਬਾਬਾ ਨਾਨਕ ਦਾ ਜੋ ਅੱਜ ਕੱਲ ਉਜਾੜ ਬਣ ਚੁੱਕਾ ਹੈ ਪੇਸ਼ ਹੈ ਮਾਲਵਾ ਨਿਊਜ਼ ਦੇ ਰਿਪੋਰਟਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰੇਲਵੇ ਸਟੇਸ਼ਨ ਡੇਰਾ ਬਾਬਾ ਨਾਨਕ ਬਾਰੇ ਇੱਕ ਵਿਸ਼ੇਸ਼ ਰਿਪੋਰਟ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਲਖਮੀ ਸਿੰਘ ਕੋਸ਼ੀਪੁਰ ਅੱਜ ਅਸੀਂ ਜਲਾ ਗਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਬਖੇ ਰੇਲਵੇ ਸਟੇਸ਼ਨ ਤੇ ਪਹੁੰਚੇ ਹਾਂ ਇਹ ਪੰਜਾਬ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਹੈ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਬਿਲਡਿੰਗ ਦੀ ਜਿਹੜੀਆਂ ਤਸਵੀਰਾਂ ਜ਼ਰੂਰ ਦਿਖਾ ਦਿੱਤੀ ਜਾਣ ਸੋ ਇਹ ਬਹੁਤ ਪੁਰਾਣਾ ਬਣਾਇਆ ਰੇਲਵੇ ਸਟੇਸ਼ਨ ਸੋ ਉਸੇ ਤਰ੍ਹਾਂ ਦੀ ਜਿਹੜੀ ਪੁਰਾਣੀ ਕਾਰਗਰ ਕੀਤੀ ਗਈ ਹੈ ਇਟਾਂ ਪੁਰਾਣੀਆਂ ਲਗਾਈ ਗਈਆਂ ਨੇ ਸੋ ਅੰਦਰ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ ਡਾਟਾ ਲਗਾ ਕੇ ਜਿਹੜਾ ਬਿਲਕੁਲ ਇਸ ਬਿਲਡਿੰਗ ਨੂੰ ਜਿਹੜਾ ਅਡਜਸਟ ਕੀਤਾ ਗਿਆ ਸੋ ਸਾਡੇ ਨਾਲ ਕੁਝ ਇੱਥੇ ਪਿੰਡ ਦੇ ਜਿਹੜਾ ਨਿਰਮਾਣਕ ਦੇ ਕੁਝ ਕਰਮਚਾਰੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਿਹੜੀ ਆ ਇਸ ਰੇਲਵੇ ਸਟੇਸ਼ਨ ਦੀ ਗੱਲ ਸਾਂਝੀ ਕਰਾਂਗੇ ਸੱਚੀ ਗੱਲ ਸਤਿ ਸ੍ਰੀ ਅਕਾਲ ਸੱਚੀ ਮੇਰਾ ਨਾਮ ਲਖਵੀਰ ਸਿੰਘ ਆ ਸਰ ਇਹ ਪੜੀ ਜਿਹੜਾ ਰੇਲ ਵਿਸ਼ੇਸ਼ਣਾ ਮਤਲਬ ਪੰਜਾਬ ਦਾ ਸਭ ਤੋਂ ਪ੍ਰਮੁੱਖ ਰੇਲ ਵਿਸ਼ੇਸ਼ਣਾ ਕਿੰਨੇ ਮਤਲਬ ਕਿੰਨੀਆਂ ਟ੍ਰੇਨਾਂ ਜਿਹੜੇ ਪਹਿਲਾਂ ਹੁੰਦੀ ਸੀ ਤਾਂ ਹੁਣ ਤਾਂ ਕਿੰਨੀਆਂ ਹੁੰਦੀਆਂ ਉਹ ਉਸ ਟਾਈਮ ਦੇ ਉੱਤੇ ਸਰ ਜੀ ਟ੍ਰੇਨਾਂ ਤਿੰ ਤੇ ਚਾਲ ਨੂੰ ਹਾਂਜੀ ਜਿਹੜੀ ਦਸ ਜੋਗ ਜਿਗਰ ਜੋਗ ਹੈ ਕਿ ਜਿਹੜੀ ਇੱਥੋਂ ਪਹਿਲਾਂ ਜਿਹੜੀਆਂ ਪਾਕਿਸਤਾਨ ਵਪਾਰਕ ਜਿਹੜੀਆਂ ਟ੍ਰੇਨਾਂ ਜਾਂਦੀਆਂ ਉਹ ਕਿਵੇਂ ਸਾਰਾ ਦੱਸੋ ਉਹ ਸਰ ਜੀ ਤਾਂ ਜਿੱਥੇ ਇੱਥੇ ਹੁੰਦਾ ਹੁੰਦਾ ਜਕਸ਼ਣਿਆਂ ਜੀ ਡੇਰਾ ਬਾਬਾ ਨਾਨਕ ਸਟੇਸ਼ਨ ਕਿਉਂਕਿ ਰੇਲ ਜੀ ਉਧਰੋਂ ਵੀ ਆ ਰਹੀ ਜੇ ਲਾਹੌਰ ਵੱਲੋਂ ਵੀ ਆ ਰਹੀ ਹੈ ਡੇਰਾ ਬਾਬਾ ਨਾਨਕ ਤੋਂ ਵੀ ਆ ਰਹੀ ਆ ਇੱਥੇ ਦੋਵੇਂ ਟ੍ਰੇਨਾਂ ਇਕੱਠੀਆਂ ਹੋ ਗਏ ਇੱਕ ਪੀਜੀ ਨੂੰ ਪਾਸ ਕਰਦੀਆਂ ਹਾਂਜੀ ਮੁਲਕੀ ਕਿਹੜੇ ਕਿਹੜੇ ਚੀਜ਼ ਦਾ ਜਿਹੜਾ ਵਪਾਰ ਹੁੰਦਾ ਰਿਹਾ ਤੇ ਮੁਲਕੀ ਚੀਜ਼ ਨੂੰ ਇੱਥੇ ਚੱਲਦਾ ਵਪਾਰ ਇੱਥੇ ਸਰ ਜੀ ਇੱਕ ਹੁੰਦਾ ਹੀ ਹੈ ਤੇ ਆਪਣਾ ਚੌਲ ਜਿਆ ਔਰ ਬਾਕੀ ਆਪਣਾ ਖਾਦਮ ਦੀ ਜੇ ਉਸ ਟਾਈਮ ਤੇ ਜਿਪਸਮ ਬੜੀ ਹੀ ਹਾਂ ਉਹ ਤੇ ਉਹ ਹੁੰਦੀ ਯਾਰ ਉਸ ਟਾਈਮ ਤੇ ਫਿਰ ਕਾਫੀ ਲੋਕਾਂ ਦਾ ਜਿੰਨਾ ਵਪਾਰ ਦਾ ਇੱਥੇ ਮਨ ਲੋਕਾਂ ਦਾ ਜੋਰ ਕਾਫੀ ਮਿਲਦਾ ਹੋਵੇਗਾ ਤੇ ਇੱਥੇ ਆਵਾਜ਼ੇ ਵੀ ਕਾਫੀ ਹੁੰਦੀ ਹੋਏ ਬੜੀ ਤੇ ਇੱਥੇ ਆਵਾਜ਼ੇ ਇੱਥੇ ਸਰਦੀ ਸਾਡੇ ਦੇ ਦੇਖਣ ਦਾ ਕਾਫੀ ਆਉਂਦਾ ਹੈ ਜੀ ਹਾਂਜੀ ਹੁਣਦੇ ਤਾਂ ਉਸ ਮੋੜ ਦੇ ਵਿੱਚ ਇੱਕ ਪੰਪਾ ਪਰ ਕੰਜਾਬ ਤਾਂ ਉਹ ਤੋਂ ਹੀ ਮੋੜ ਕੁਝ ਵੇਖਿਆ ਤਾਂ ਉਹ ਕੁਝ ਵੇਖਿਆ ਹੋਣ ਸਾਰ ਹੁਣ ਤਾਂ ਤੇ ਉਦੋਂ ਦਾ ਬਹੁਤ ਹੀ ਫਰਕ ਆ। ਹੁਣ ਵੇਖੋ ਜੇ ਸੁਣ ਸਾਰ ਕੋਈ ਮਤਲਬ ਤਾਂ ਕੋਈ। ਮਤਲਬ ਸਵਾਰੀਆਂ ਵੀ ਜਿਹੜੀਆਂ ਉਸੇ ਟਾਈਮ ਆਉਂਦੀਆਂ ਜਦੋਂ ਮਤਲਬ ਟ੍ਰੇਨ ਦਾ ਆਉਂਦਾ ਸਮਾਂ ਹੁੰਦਾ। ਜੀ ਜੀ ਹਾਂਜੀ ਜੀ ਜੇ ਜਿਨੀ ਕਿ ਅੱਧਾ ਘੰਟਾ ਪਹਿਲਾਂ ਸਵਾਰੀ ਆਉਂਦੀ ਏ ਤੇ ਉਹ ਉੱਡ ਰਿਹਾ। ਹੁਣ ਕਿਹੜੇ ਕਿਹੜੇ ਜਿਹੜੇ ਪਾਕਿਸਤਾਨ ਜਾਂਦੀ ਰਹੀ ਵਪਾਰਕ ਜਿਹੜੇ ਟ੍ਰੇਨਾਂ ਜਾਂਦੀਆਂ ਕਿਹੜੇ ਕਿਹੜੇ ਮਤਲਬ ਜਾਂਦੇ ਸੀ ਪਿੰਡਾਂ ਸੜੀਆਂ ਦੇ ਜਾਂਦੇ। ਉਹ ਸਰ ਜੀ ਜਿਹੜੀਆਂ ਮਾਲ ਜਾਂਦਾ ਸੀ ਨਾ ਉਹ ਜਾਂਦੇ ਜਿਨੀ ਕਿ ਇਹ ਡੇਰੇਪਾਪਾ ਨਾਨੇ ਸਟੇਸ਼ਨ ਤੋਂ ਇਹ ਆਪਣਾ ਪੰਜ ਪੰਜਵਾਂ ਸ਼ੇਸ਼ਾ ਲਾਹੌਰ ਦਾ ਹੈ ਤੇ ਮਾਲ ਜਿਹੜਾ ਇਹ ਲਾਹੌਰ ਦਾ ਕਰ ਜਿਆਦਾ ਲਾਹੌਰ ਜੈਕਸ਼ਨ ਹੀ ਜੇ ਉਥੋਂ ਮਾਲ ਲਾਤਦਾ ਹੀ ਉਥੋਂ ਬੇਰੋਤੋਂ ਜੋ ਆਮਦਾਈ ਜੇ ਚਵਾਰਾ ਸ਼ੂਰਾ ਜੋਈ ਮਨੂੰ ਗੱਤ ਵਕਤ ਜਿਹੜੇ ਸਟੇਸ਼ਨ ਉੱਥੇ ਮਨੂੰ ਮਾਲ ਸਪਲਾਈ ਜਦਾ ਹੁੰਦਾ ਜੀ ਹਾਂਜੀ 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 ਤੇ ਜਿਵੇਂ ਮਤਲਬ ਹੁਣ ਤੁਸੀਂ ਦੇਖਦੇ ਜੋ ਮਨੂੰ ਕਰਮਚਾਰੀ ਇੱਥੇ ਮਤਲਬ ਆ ਰਹੇ ਨੇ ਮੈਂ ਦੇਖਿਆ ਇੱਕ ਦੋ ਆਦਗੇ ਨੇ ਮਤਲਬ ਇੱਥੇ ਕਰਮਚਾਰੀ ਕੋਈ ਨਹੀਂ ਅੱਗ ਟਿਕਟਾਂ ਕਰਦਾ ਪਰ ਜਿਵੇਂ ਮਨੂੰ ਇੱਥੇ ਯਾਤਰੀ ਹੁੰਦੇ ਨੇ ਕੀ ਉਹ ਕਰਮਚਾਰੀ ਬਾਹਰ ਚੰਦਾ ਕਿ ਤੱਕਵੇਂ ਸਰ ਕਰਮਚਾਰੀ ਸਾਰੇ ਜਿੱਦਾਂ ਤਾਂ ਉਹ ਦਾ ਕਸਬੀ ਅੱਧਾ ਘੰਟਾ ਪਹਿਲਾਂ ਪੌਣਾ ਘੰਟਾ ਪਹਿਲਾਂ ਹੁੰਦੇ ਤੇ ਆਉਣਾ ਵਾ ਕੀ ਚੱਕਰ ਸਵਾਰੀਆਂ ਦੇ ਨਾਂ ਹੋ ਕਰਕੇ ਕਿੰਨਾ ਨਾਂ ਹੁਣ ਕਰਕੇ ਸਰ ਜੀ ਕਿਉਂਕਿ ਇੰਨੇ ਗਾੜ੍ਹ ਹਾਂ ਦੀਗਾ ਆ ਇੱਕ ਹੋਵੇ ਸੇਸ਼ਨ ਹੋਵੇ ਤੇ ਉਹਦੇ ਤੇ ਚਾਰ ਪੰਜ ਟਿਕਟਾਂ ਵਿਕਣ ਤੇ ਕੀ ਉਹਦੀ ਕਮਾਈ ਕੀ ਆ ਕੀ ਲੱਗਦਾ ਵੀ ਜਿਆਦਾ ਇਥੋਂ ਮੁਲਾਜ਼ਮ ਹੋਣ ਜਿਹੜੇ ਡਿਊਟੀਆਂ ਵਾਲੇ ਉਹ ਜਾਂਦੇ ਆ ਹਾਂ ਇਸ ਵਕਤ ਇਸ ਵਕਤ ਤੇ ਡਿਊਟੀਆਂ ਵਾਲੇ ਨੇ ਕੋਈ ਸ਼ਹਿਰੋਂ ਜੋ ਵੀ ਨੇ ਵਿਚਾਰੇਗਾ ਆਪਸਾ ਡਿਊਟੀਆਂ ਕਰਦੇ ਨੇ ਜਿੰਨਾ ਕੋਈ ਮੇਲਾ ਚ ਨੇ ਜਾਂ ਫੈਕਟਰੀਆਂ ਚ ਨੇ ਤੇ ਉਹਨਾਂ ਨੇ ਆਪਣੇ ਪਾਸ ਬਣਾਏ ਨੇ ਕਾਰਡ ਬਣਾਏ ਨੇ ਠੀਕ ਹੈ ਹਾਂ ਜਿਵੇਂ ਹਮ ਆ ਦੇਖਿਆ ਕੁਆਟਰ ਵੀ ਇੱਥੇ ਟੱਲੇ ਪਏ ਨੇ ਉਹਨਾਂ ਕੁਆਟਰ ਦੇ ਵਿੱਚ ਪਹਿਲਾਂ ਕੌਣ ਰਹਿੰਦੇ ਸਰਕਾਰੀ ਕਰਮਚਾਰੀ ਹਾਂ ਹਾਂ ਸਰਕਾਰੀ ਸਰਕਾਰੀ ਉਹਦੇ ਵਿੱਚ ਟ੍ਰੈਕਮੈਨ ਆਣ ਪਾਣੀ ਵਾਲੇ ਆਣ ਜੋਗ ਸਟੇਸ਼ਨ ਟਾਪ ਦੇ ਮੰਦੇ ਹਣੋ ਬਿਲਡਿੰਗ ਤੇ ਪ੍ਰਾਣੀਆਂ ਜਾਂ ਕੁਆਟਰਾਂ ਪ੍ਰਾਣੀਆਂ ਉਹ ਚੀਜ਼ਾਂ ਕੋਲ ਪ੍ਰਾਣੀਆਂ ਨੇ ਕਿਥੋਂ ਨਵਾਂ ਹੋਰ ਇੱਥੇ ਕਿਹੜੀਆਂ ਜਿਹੜੀਆਂ ਪ੍ਰਾਣੀਆਂ ਜਿਹੜੀਆਂ ਪ੍ਰਾਪਤਨ ਜਿਹੜੀਆਂ ਸਾਨੂੰ ਤੋਂ ਪਹਿਲਾਂ ਦੀ ਜਿਹੜੀਆਂ ਬਣੀਆਂ ਨੇ ਐ ਸਮੇਂ ਤੇ ਸਾਰ ਸਮਝੋ ਵੀ ਹੁਣ ਸਾਰੀਆਂ ਢੱਠ ਢੁਠਾ ਗਈਆਂ ਨੇ ਉਦਾਂ ਦੇ ਹਾਫ ਪ੍ਰਾਣੀਆਂ ਕੋਠੀਆਂ ਇਹ ਉਹਦਾ ਪਲੇਟ ਯਾਰ ਵੱਡੇ ਅਫਸਰ ਕੰਸਟ੍ਰਕਸ਼ਨ ਮਾਰਟਲ ਦੀ ਇਥੇ ਕੋਠੀਆਂ ਇਧਰਲੇ ਪਨੇ ਉਹ ਵੀ ਸਾਉ ਕੁਆਟਰ ਜੋ ਵੀ ਆ ਪੂਟਾ ਢੁੱਠ ਗਏ ਨੇ ਹੁਣ ਤੇ ਉੱਥੇ ਆ ਜੰਗਲਾਣੇ ਪੋਤੇ ਪਾਤੇ ਤੇ ਲਾਇਆ ਮਿਲੋਂ ਅੰਦਰ ਕੋਈ ਉਹ ਜੀ ਪੁਰਾਣੀ ਕੋਈ ਚੀਜ਼ਾਂ ਮਿਲ ਨਹੀਂ ਆ ਗਈਆਂ ਨੇ ਉਹ ਉਸ ਵਕਤ ਸਾਰੇ ਇਥੇ ਉਸ ਟਿਸ ਮਟਰ ਰਹੇ ਨੀਗਾ ਉਹ ਤੁਹਾਨੂੰ ਚਾਪ ਪੁਰਾਣੀ ਉਸ ਟਾਈਮ ਦੀ ਮੌਜੂਦ ਆ ਹੈ ਗਿਆ ਹੈ ਗਿਆ ਸੋ ਸਾਡੇ ਨਾਲ ਹੋਰ ਵੀ ਕੋਈ ਕਰਮਚਾਰੀ ਜੀ ਬੈਂਕ ਦੇ ਖਾਸ ਤੋਂ ਉਹ ਵੀ ਜੀ ਵੀ ਰਲ ਕੇ ਸ਼ੂਟ ਕਰਦੇ ਸੀ ਮੈਂ ਵੀ ਦੇ ਦੇ ਜੋ ਰਸਤਾ ਹਰ ਤੇ ਨਾਲ ਜੀ ਡਿਊਟੀ ਕੀਤੀ 30 ਸਾਲ 30 ਸਾਲ ਇੱਥੇ ਕੀਤੀ ਜਾਂਪੁਰ ਉੱਧਾ ਹੁੰਦੀ ਇੱਥੇ ਵੀ ਕੀਤੀ ਅੰਗਲਸਰ ਵੀ ਕੀਤੀ ਇੱਥੇ ਕਿ ਨਜ਼ਰ ਇੱਥੇ ਵੀ ਵੀ ਕੇ ਥਾ ਉਹਨੂੰ ਉਸ ਟਾਈਮ 'ਚ ਇਸ ਟਾਈਮ ਤੇ ਰਹੇ ਉਦੋਂ ਵੀ ਵਪਾਰ ਕਿ ਮਹੌਲੇ ਵਿੱਚ ਰਹੇ ਕਿਹਾ ਉਸ ਤੋਂ ਬਾਅਦ ਨਹੀਂ ਉਦੋਂ ਨਹੀਂ ਕੋਈ ਵਪਾਰ ਵਪਾਰ ਪਹਿਲਾਂ ਪਹਿਲਾਂ ਹੀ ਚੱਲਿਆ ਪਾਕਿਸਤਾਨ ਤੋਂ ਹੁਣ ਜਦੋਂ ਤੁਹਾਡੀ ਜੀਟੀ ਚੱਲਦੀ ਉਹ ਟਾਈਮ ਚੱਤਰੀਆਂ ਦਾ ਕਿਵੇਂ ਆਉਣਾ ਤੇ ਹੁਣ ਦਾ ਮੌਜੂਦ ਉਦੋਂ ਯੱਤਨੀ ਵੀ ਬਹੁਤ ਵਧੀਆ ਆ ਦਾ ਤੋਈਆ 10 12 ਦਾ ਘਟਿਆ ਮਨ ਦੋਈਆ 10 ਬਸ ਜਿਹੜਾ ਮੈਂ ਲੋਕਾਂ ਤੋਂ ਜਾਣਕਾਰੀ ਕੀ ਕਾਰਨ ਮਤਲਬ ਲੋਕਾਂ ਤੋਂ ਮਿਲੋ ਉਦੋਂ ਜਿਹੜਾ ਘਟਿਆ ਕੀ ਘਟ ਐਦਾਂ ਹੀ ਮਲਾਜ਼ਮ ਘਟ ਗਏ ਸਟੇਸ਼ਨ ਤੇ ਕੋਈ ਆ ਨਹੀਂ ਇਦਾਂ ਹੀ ਲੋਕ ਚੜ ਜਾਂਦੇ ਇਦਾਂ ਕੀ ਲੱਗਦਾ ਪਰਚੀਆਂ ਨਾ ਮਿਲਣ ਕਰਕੇ ਜਾਂ ਟਿਕਟਾਂ ਨਾ ਮਿਲਣ ਕਰਕੇ ਲੋਕਾਂ ਦੇਰ ਜਾਣ ਕਰਦੇ ਬਿਲਕੁਲ ਮਤਲਬ ਜੇ ਇੱਥੇ ਕਰਮਚਾਰੀ ਹੋਣ ਤਾਂ ਲੋਕਾਂ ਦਾ ਦੇਰ ਮਤਲਬ ਉਹ ਪੂਰਨ ਬਚ ਸਕਦੇ ਉਸੇ ਪੂਰਨ ਗੱਡੀ ਇਹ ਤਾਂ ਨਹੀਂ ਇਹ ਕਈ ਵਾਰੀ ਆਤਵਾਦ ਦੇ ਟਾਈਮ ਦੂਜੇ ਟਾਈਮ ਬੰਦ ਵੀ ਕਰ ਦਿੰਦੇ ਮੋੜ ਜਿਹਨ ਮੋੜ ਖਰਾਬ ਹਾਂ ਮੋੜ ਖਰਾਬ ਬਲੋਂ ਜਿਹਦਾ ਪਿੱਛੇ ਜਿਹੜਾ ਮੋੜ ਖਰਾਬ ਰਿਹਾ ਉਹ ਤਾਂ ਬੰਦ ਰਹੀ ਗੱਡੀ ਬੰਦ ਰਹੀ ਹੁਣ ਮਤਲਬ ਫੇਰ ਚੱਲ ਵੀ ਗੱਡੀ ਫੇਰ ਚੱਲਦੀ ਜੋ ਮਨ ਤੁਹੀ ਡਿਊਟੀ ਕਰਦੇ ਨੇ ਜੋ ਉਹ ਤੋਂ ਮਤਲਬ ਟ੍ਰੇਨ ਦੇ ਵਿੱਚ ਮਨ ਤੁਹੀ ਕਰਦੇ ਨੇ ਉਦੋਂ ਯਾਤਰੀਆਂ ਤਾਂ ਕਿਵੇਂ ਮਨ ਲਓ ਫੁੱਲ ਯਾਤਰੀ ਜਾਂਦੇ ਨੇ ਆਹ ਪੂਰੀ ਜਾਂਦੇ ਨੇ ਬੜੀ ਸਵਾਰੀ ਹੁਣ ਸਵਾਰੀ ਜਾਂਦੀ ਕਿ ਕਿ ਮੁਲਾਜ਼ਮ ਜਾਂਦੇ ਨੇ ਕਿ ਜਾਂ ਆਮ ਸਵਾਰੀ ਜਾਂਦੀ ਨਹੀਂ ਆਮ ਸਵਾਰੀ ਜਾਂਦੀ ਹੈ ਬਸ ਕੰਮ ਕਰਨ ਵਾਲੇ ਹਾਂ ਇਹ ਤੂੰ ਕਿਹੜੇ ਹੋਂ ਟ੍ਰੇਨ ਨਾਲ ਕਿੱਥੇ ਕਿੱਥੇ ਜਾਂਦੀ ਅੰਮ੍ਰਿਤਸਰ ਅੰਮ੍ਰਿਤਸਰੋਂ ਹੁੰਦੀ ਹੈ ਯਾ ਤੇ ਜਾਂਦੀ ਹੈ ਬਾ ਕੀ ਮਤਲਬ ਜਿਹੜਾ ਉਦੋਂ ਤਾਂ ਤਾਂ ਹੁੰਦਾ ਅੰਤਰਾ ਨਿੱਤ ਨੂੰ 60 ਨਹੀਂ ਨਹੀਂ ਉਦੋਂ 10 ਰੁਪਏ ਹੀ ਤੇ ਹੁਣ 15 ਪੁਰ ਕੀ ਲੱਗਦਾ ਵੀ ਇੱਥੇ ਜਦੋਂ ਲੋਕਲ ਚ ਤਾਂ ਸਮਝਦੇ ਨੇ ਉਡੀਕ ਲੱਗ ਜਾਂਦੇ ਜਾਂ ਉਹ ਵੀ ਚੱਟੂ ਜਾਂਦੇ ਨਹੀਂ ਕੁਛ ਲੈ ਲਿੰਦੇ ਆ ਕੁਛ ਨਹੀਂ ਲੈਦੇ ਕੀ ਲੱਗਦਾ ਵੀ ਇੱਥੇ ਸਟਾਪ ਦੀ ਜਿਹੜੀ ਭਪਾਈ ਹੈ ਜਿਆਦਾ ਹੋਣੀ ਛੇ ਡਿਵੈਲਪਮੈਂਟ ਥੋੜੀ ਕੁਝ ਹੋਣੀ ਛੇ ਆਹ ਹੋਣੀ ਕੀ ਡੀਰੀ ਗਟੀਰੀ ਕੀ ਕਰਨੀ ਨਹੀਂ ਕਹੀ ਦੀ ਕੀ ਲੱਗਦਾ ਵੀ ਇੱਥੇ ਜਿਹੜੀ ਜ਼ਿਆਦਾ ਧਿਆਨ ਵਾਜਦਾ ਤੇ ਐਡਾ ਬਦਮਲੂ ਬੁਰਾਣ ਕਿਤੇ ਨਾ ਪਈ ਤੇ ਇਧਰ ਮਲੂ ਨਾਲ ਦੇ ਨਾਮ ਤੇ ਇੱਕ ਨਾਮ ਨਾਲ ਚੱਲਣ ਦੀ ਇਹ ਸਾਰੀ ਟ੍ਰੇਨ ਚੱਲਦੀ ਪਈ ਹੈ ਤੇ ਇਧਰ ਵੀ ਮਲੂ ਜੇ ਜ਼ਿਆਦਾ ਸਟਾਪ ਵੀ ਹੋ ਜੇ ਤਾਂ ਸਕਦਾ ਧਿਆਨ ਇਧਰ ਹੋਰ ਵਾ ਸਕਦਾ ਵਾ ਸਕਦਾ ਜੀ ਕਿਉਂਕਿ ਤੁਸੀਂ ਦੱਸਦੇ ਇਹ ਵੀ ਡੇਰਾ ਬਾਬਾ ਨਾਲ ਉੱਤਰੂ ਜਿਹੜੀਆਂ ਅੰਮ੍ਰਿਤਸਰੋਂ ਕਿਤੇ ਦਰਸ਼ਕਾਂ ਨੰਦੇ ਤੇ ਇੱਥੋਂ ਦੇ ਜਿਹੜੇ ਅੰਮ੍ਰਿਤਸਰ ਨੂੰ ਮਲ ਦੱਸਿਆ ਦੋਵੇਂ ਗੁਰਦੁਆਰਿਆਂ ਜਿਹੜੀ ਹੈ ਇਹ ਗੱਡੀ ਲਿੰਕ ਕਰਦੀ ਚੋਰ ਜੀ ਇੱਕ ਕੋਰੀਡੋਰ ਕਰਕੇ ਬੜਾ ਵਧੀਆ ਇਹ ਕੰਮ ਬੜੀ ਸਵਾਤੀ ਪਈ ਫਿਰ ਇਹ ਲੋ ਜਲੋ ਪਾਸਪੋਰਟ ਹਜ਼ਾਰ ਘਾਤੇ ਘਾਤੇ ਨੇ ਫਿਰ ਸਵਾਰੀ ਜੁੱਤਾ ਸੋ ਇਹ ਸਾਨੂੰ ਸਾਡੇ ਨਾਲ ਕੋਈ ਕਰਮਚਾਰੀ ਜਿਹਨਾਂ ਨੇ ਸਾਰੀ ਇਹ ਆਪਣੀ ਗੱਲਬਾਤ ਜਿਹੜੀ ਆ ਰਿਲੇਫ ਸਟੇਸ਼ਨ ਤੇ ਦੱਸੀ ਸੋ ਮੈਂ ਤੁਹਾਡਾ ਆਪਣਾ ਲਾ ਅਪਰੀਸ਼ੀਏ ਖੁਸ਼ੀਪੁਰ ਤੁਸੀਂ ਦੇਖਦੇ ਰਹੋ ਇਹ ਚੈਨਲ ਤੋਂ ਤੁਹਾਨੂੰ ਵਕ ਵਕ ਦੇਣੀ ਹੈ ਇਸ ਤਰ੍ਹਾਂ ਦੀ ਸ਼ੋਅ ਜਰੂਰ ਆਪੇ ਦਿੱਤਾ